ਨਾ ਸਾਡੇ ਕੋਲ ਪਹਿਲੋਂ ਤਾਂ ਨਾ ਇਹਨਾਂ ਨੇ ਮੈਨੂੰ ਧਮਕਾਇਆ ਡਰਾਇਆ ਵੀ ਤੂੰ ਉੱਥੋਂ ਜਿਹੜੀ ਪੈਲੀ ਪੂਲੀ ਫਿਰੋਜ਼ਪੁਰੋਂ ਅਸੀਂ ਆਏ ਆ ਤੇ ਤੁਹਾਡੀ ਇਨਕੁਆਇਰੀ ਕਰਨ ਆਏ ਆ ਤੇ ਮੈਂ ਸਾਰੀਆਂ ਤੁਸੀਂ ਆਪਦੇ ਆ ਨਾ ਮੈਨੂੰ ਜਿਹੜਾ ਰਾਜੀਨਾਮਾ ਉਹ ਵਿਖਾਓ। ਮੈਂ ਆਖਿਆ ਅਸੀਂ ਤਾਂ ਸੱਤ ਅੱਠ ਸਾਲ ਹੋ ਗਏ ਨੇ, ਅਸੀਂ ਤਾਂ ਹੁਣ ਰਾਜੀਨਾਮਾ ਹੋ ਗਿਆ ਸਾਰਾ, ਹੁਣ ਕੋਈ ਗੱਲਬਾਤ ਨਹੀਂ ਸਾਡੀ ਤੇ ਤੁਹਾਨੂੰ ਕੀ ਵਿਖਾਵਾਂ। ਫਿਰ ਮੈਂ ਪੇਟੀ ਖੋਲੀ, ਖੋਲ ਕੇ ਸਾਰੀਆਂ ਰਜਿਸਟਰੀਆਂ ਵਿਖਾਈਆਂ, ਸਾਰਾ ਕੁਝ ਵਿਖਾਇਆ। ਮੈਂ ਆਖਿਆ ਵੀ ਸਾਡੇ ਕੋਲ ਦੂਜਾ ਆਹ ਵੇਖ ਲਓ। ਮੈਂ ਕਿਹਾ ਮੈਂ ਤੀਹ ਸਾਲ ਉੱਥੇ ਰਹਿ ਕੇ ਆਈ ਹਾਂ ਤੇ ਮੈਂ ਕਿਹਾ ਮੇਰਾ ਕਿ ਦੂਜਾ ਤੁਸੀਂ ਕੀ ਵੇਖਣਾ ਹੈ। ਫਿਰ ਤਾਂ ਸਾਡੇ ਮੋਬਾਈਲ ਇਹਨਾਂ ਨੇ ਖੋਹ ਲਏ ਤਿੰਨਾਂ ਨੇ, ਕ- ਕੁੰਡਾ ਅੱਗੋਂ ਬਾਹਰੋਂ ਕੁੰਡਾ ਲਾਤਾ।
ਕੁੰਡੇ ਵੀ ਲਾ ਲਏ,
ਅਸੀਂ ਆਖਿਆ ਅਸੀਂ ਦੁੱਧ ਲੈ ਕੇ ਆਉਣਾ ਹੈ, ਸਾਡਾ ਦੁੱਧ ਹੀ ਆਉਣ ਵਾਲਾ ਹੈ। ਤੇ ਨਾਲ ਕੋਲ ਇਹਦੇ ਪਿਸਤੌਲ ਸੀ, ਉਹ ਜਿਹੜਾ ਕਾਲਾ ਜਿਹਾ ਮੁੰਡਾ ਹੈ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ ਤੇ ਇੱਕ ਉਹ ਜਿਹੜਾ ਹੋਰ ਕਾਲਾ ਜਿਹਾ ਹੈ ਨਾ, ਉਹਦੇ ਕੋਲ ਪਿਸਤੌਲ ਸੀ।
ਅੱਛਾ।
ਵਿਖਾਉਂਦਾ ਸੀ ਸਾਨੂੰ ਗਲੇ ਤੇ
ਇਹ ਸਗੋਂ ਵਹੁਟੀ ਸਾਡੀ ਆਂਦੀ ਇਹ ਵੀ ਮੈਂ ਨਾ ਅੰਕਲ ਚਾਹ ਬਣਾ ਕੇ ਲਿਆਉਣੀ, ਕੌਫੀ ਬਣਾਉਣੀ ਆ, ਤੇ ਆਂਦਾ ਨਹੀਂ ਨਹੀਂ ਤੂੰ ਥੱਲੇ ਆ ਜਾ। ਉਹ ਨਹੀਂ ਬੋਲਦੀ ਵੀ ਤੂੰ ਕਿ ਬੋਲਣੀ ਹੈ, ਲੇਡੀ ਪੁਲਿਸ ਨੂੰ ਕਰ ਫੋਨ, ਇਹ ਮਾਤਾ ਨੂੰ ਨਾ ਚੁੱਕ ਕੇ ਲਿਜਾਓ ਉੱਥੇ ਤੇ ਗੱਡੀ ਸੁੱਟੋ ਇਹਨੂੰ, ਆਪੇ ਮੁੰਡਾ ਇਹਦਾ ਮਗਰ ਆਵੇਗਾ।
ਤੇ ਨਹੀਂ ਕੋਈ ਫਿਰੋਜ਼ਪੁਰ ਦਾ ਕੋਈ ਝਗੜਾ ਹੈਗਾ ਜੀ?
ਨਾ ਜੀ, ਕੋਈ ਝਗੜਾ ਨਹੀਂ ਜੀ ਸਾਡਾ, ਉਹ ਸਾਡਾ ਰਾਜੀਨਾਮਾ ਹੋ ਗਿਆ ਸਭ ਕੁਛ, ਕੋਈ ਗੱਲਬਾਤ ਨਹੀਂ ਸਾਡੀ।
ਉਹ ਵੈਸੇ ਹੀ ਟੁੱਲਾ ਮਾਰਿਆ ਇਹਨਾਂ ਨੇ?
ਹਾਂ,
ਦਰਖਾਸਤ ਕਰਾ ਲਈ।
ਕੋਈ ਗੱਲ ਨਹੀਂ।
ਫੜੇ ਇਹਨਾਂ ਨੇ?
ਹਾਂਜੀ, ਇੱਕ ਫੜਿਆ ਤੇ ਦੋ ਫਰਾਰ ਨੇ।
ਇੱਕ ਫੜਿਆ, ਦੋ ਫਰਾਰ ਹੋ ਗਏ।
ਆ ਇੱਕ ਫੜਿਆ ਹੈ ਨਾ ਤੇ ਦੋ ਭੱਜ ਗਏ ਨੇ। ਸਾਡੇ ਤਾਂ ਮੋਬਾਈਲ ਵੀ ਖੋਹ ਕੇ ਲੈ ਗਏ ਸੀ, ਉਹ ਵੀ ਅਸੀਂ ਰੌਲਾ ਪਾਇਆ, ਚੋਰ ਚੋਰ ਮੁੰਡੇ ਨੇ ਕੀਤੀ ਤੇ ਫਿਰ ਦਿੱਤੇ ਨੇ।
ਜੇ ਮਹੱਲੇ ਵਾਲੇ ਨਾ ਆਉਂਦੇ ਤੇ ਫਿਰ?
ਹਾਂ, ਫਿਰ ਉਹਨਾਂ ਭਾਜੀ ਸਾਨੂੰ ਸਾਨੂੰ ਆਂਦੇ ਸੀ ਵੀ ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡਾ ਸਾਰਾ ਕੁਝ ਅਸੀਂ ਇੱਕ ਇੱਕ ਕਰਕੇ ਫਰੋਲਣਾ ਹੈ ਵੀ ਜਿਹੜਾ ਕੁਝ ਵੀ।
ਮੂਰ ਕੇ ਲੈ ਜਾਣੇ ਸਾਰਾ ਕੁਛ।
ਕੀ ਸਬੂਤ ਹੈ? ਸੋਨੂੰ।
ਕੀ ਗੱਲ ਹੋਈ ਸਾਰੀ?
ਤੇ ਆਪਣੇ ਘਰੇ ਨਾ ਤਿੰਨ ਜਣੇ ਵੜੇ ਆ, ਕਹਿੰਦੇ ਵੀ ਅਸੀਂ ਅਹ ਮੰਮੀ ਤੁਹਾਡੀ ਵੀਨਾ ਰਾਣੀ। ਮੈਂ ਕਿਹਾ ਹਾਂ। ਕਹਿੰਦੇ ਵੀ ਤੁਹਾ- ਤੁਸੀਂ ਇਹ ਫਿਰੋਜ਼ਪੁਰ ਦੇ ਸੀ? ਅਸੀਂ ਕਿਹਾ ਹਾਂਜੀ। ਤੇ ਕਹਿੰਦੇ ਵੀ ਤੁਸੀਂ ਫਿਰੋਜ਼ਪੁਰ ਦੇ ਸੀ? ਮੈਂ ਕਿਹਾ ਹਾਂ। ਤੁਹਾਡਾ ਉੱਥੇ ਕੋਈ ਕੇਸ ਚੱਲਦਾ ਸੀ ਜਾਂ ਤੁਹਾਡਾ ਕੋਈ ਝਗੜਾ ਸੀ? ਮੈਂ ਕਿਹਾ ਨਹੀਂ। ਤੇ ਤੁਸੀਂ ਉਥੋਂ ਆਪਦੀ ਜਗ੍ਹਾ ਜੁਗਾ ਵੇਚੀ ਆ, ਇਦਾਂ ਕੀਤਾ ਵਾ।
ਪੈਸਾ ਉੱਥੋਂ ਲਿਆਂਦਾ।
ਤੇ ਉਸ ਤੋਂ ਬਾਅਦ ਆਈ ਕਿ ਵੀ ਉਹ ਸਾਡਾ ਜਿਹੜਾ ਸੀ ਕੇਸ ਚੱਲਦਾ ਸੀ, ਸਾਡਾ ਰਾਜੀਨਾਮਾ ਹੋ ਗਿਆ, ਸਾਡਾ ਸਰਪੰਚ ਨੇ ਕਰਾਇਆ। ਅਸੀਂ ਸਰਪੰਚ ਨੂੰ ਵੀ ਪੁੱਛ ਆਏ ਆ, ਉਹ ਕਹਿੰਦਾ ਕੁਛ ਨਹੀਂ ਹੋਇਆ ਤੇ ਅਸੀਂ ਤੁਹਾਡੇ ਬੜੇ ਮਹੀਨਾ ਹੋ ਗਿਆ ਤੁਹਾਨੂੰ ਟਰੇਸ ਕਰਦੇ ਫਿਰਦੇ ਆ।
ਮਹੀਨਾ ਹੋ ਗਿਆ।
ਤੇ ਅਸੀਂ ਤੁਹਾਨੂੰ ਅਹ, ਤੁਸੀਂ ਸੱਚ ਸੱਚ ਦੱਸੋ ਤੇ ਅਸੀਂ ਤੁਹਾਡੀ ਤਲਾਸ਼ੀਆਂ ਵੀ ਲੈਣੀਆਂ, ਤੇ ਜੇ ਤੁਸੀਂ ਨਹੀਂ ਮੰਨੋਗੇ ਤੇ ਅਸੀਂ ਤੁਹਾਨੂੰ ਦੋ ਲੇਡੀਜ਼ ਪੁਲਿਸ ਬੁਲਾਉਣ ਲੱਗੇ। ਅਸੀਂ ਅਫਸਰ ਹੁੰਨੇ ਆ, ਅਸੀਂ ਤਿੰਨੇ ਅਫਸਰ ਆ। ਇਹ ਵੱਡਾ ਮੁਲਾਜ਼ਮ ਆਪਣਾ ਮੁਲਾਜ਼ਮ ਸਾਹਿਬ ਨੇ, ਆ ਵੀ ਮੁਲਾਜ਼ਮ ਸਾਹਿਬ ਨੇ, ਮੈਂ ਵੀ ਅਫਸਰ ਆ।
ਕੱਪੜੇ ਕਿਹੜੇ ਪਾਏ ਇਹਨਾਂ ਨੇ?
ਇਹਨਾਂ ਨੇ ਤਿੰਨ- ਉਹਨਾਂ ਨੇ ਉਹਨੇ ਉਹਨੇ ਅਹ, ਜਿਹੜਾ ਇੱਕ ਬੰਦਾ ਉਹਨੇ ਪੈਂਟ ਸ਼ਰਟ ਪਾਈ ਸੀ, ਐਨਕ ਲਾਈ ਸੀ, ਇੱਕ ਨੇ ਜੈਕਟ ਜੁਕਟ ਪਾਈ ਤੇ ਅਹ, ਜਿਵੇਂ ਮੁਲਾਜ਼ਮ ਹੁੰਦਾ ਉਵੇਂ ਬਣਿਆ, ਤੇ ਇਹ ਅਫਸਰ ਬਣਿਆ ਆ।
ਇਹਨੇ
ਇਹਨੇ ਪੱਗ ਖਾਕੀ ਰੰਗ ਦੀ ਬੰਨੀ ਹੋਈ ਤੇ ਬੂਟ ਇਹਨੇ ਪਾਏ ਹੋਏ ਬਰਾਊਨ ਕਲਰ ਦੇ, ਜਰਾਬਾਂ ਬਰਾਊਨ ਕਲਰ ਖਾਕੀ ਕਲਰ ਦੀਆਂ ਤੇ ਸਾਰਾ ਅਫਸਰ ਡਾਇਰੀ ਹੱਥ 'ਚ ਇਹਨਾਂ ਦੇ। ਅਸੀਂ ਤੁਹਾਨੂੰ ਆਹ ਪੁੱਛਦੇ ਆ, ਸਾਨੂੰ ਰਜਿਸਟਰੀਆਂ ਵਿਖਾਓ ਜੇ ਤੁਹਾਡੀ ਰਾਜਨਾਮਾ।
ਪੁਲਿਸ ਮੁਲਾਜ਼ਮ ਕਿਤੇ ਸੀ?
ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ।
ਫਿਰੋਜ਼ਪੁਰ ਤੋਂ?
ਹਾਂ, ਅਸੀਂ ਉੱਥੋਂ ਆਏ ਆ, ਤੁਹਾਨੂੰ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ। ਅਸੀਂ ਕਿਹਾ ਕੀ ਟਰੇਸ ਕੀਤਾ? ਸਾਡਾ ਰਾਜੀਨਾਮਾ ਵਾ, ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਇਹ ਚੀਜ਼ ਨੂੰ ਹੋਏ ਨੂੰ, ਤੇ ਤੁਸੀਂ ਤੁਸੀਂ ਕਾਹਦਾ ਟਰੇਸ ਸਾਨੂੰ ਕਰਦੇ ਜੇ? ਤੇ ਅਸੀਂ ਤੁਹਾਨੂੰ ਤਲਾਸ਼ੀ ਲੈਣੀ ਆ। ਅਸੀਂ ਕਿਹਾ ਕਿਹੜੇ ਵਿਆਜੇ ਤੇ ਲਓਗੇ? ਕੀ ਤੁਹਾਡੇ ਕੋਲ ਸਬੂਤ ਆ ਵੀ ਕਿ ਕਿਹੜਾ ਕਾਨੂੰਨ ਹੈ ਜਿਹੜਾ ਘਰ ਦੀ ਤਲਾਸ਼ੀ ਲਊਗਾ? ਅਸੀਂ ਕਿਹਾ ਦੁੱਧ ਲੈਣ ਜਾਣਾ, ਬੂਹਾ ਖੋਲੋ। ਇਹਨਾਂ ਬੂਹੇ ਕੁੰਡੇ ਵੀ ਲਾਤੇ ਸਾਡੇ ਸਾਡੇ ਮੋਬਾਈਲ ਜਿਹੜੇ ਤਿੰਨੇ ਚਾਰੇ ਸੀ, ਉਹ ਵੀ ਇਹਨਾਂ ਨੇ ਜੇਬ 'ਚ ਪਾ ਲਏ।
ਆਉਂਦੇ ਮਹੱਲੇ ਨਾ ਆਉਂਦੇ।
ਤੇ ਜੇ ਸਾਡੀ ਘਰ ਦੀ, ਮੇਰੀ ਘਰ ਦੀ ਨਾ ਜਾਂਦੀ ਕੋਠੇ ਤੇ, ਤੇ ਜਦੋਂ ਮੈਂ ਇਹਨਾਂ ਲੁੱਟ ਕੇ ਲਾਏ ਨਾ ਸੀ ਤੇ ਬਾਅਦ ਚ ਮੇਰੀ ਮੰਮੀ ਅਹ, ਮੈਂ ਜਦੋਂ ਇਹਨਾਂ ਨੇ ਕਿਹਾ, ਮੈਂ ਕਿਹਾ ਮੇਰੇ ਘਰੇ ਕੈਮਰੇ ਲੱਗੇ ਜੇ, ਮੁੜ ਕੇ ਦਵਾਲਾ ਬੂਹਾ ਖੋਲ ਕੇ ਭੱਜਣ ਨਹੀਂ ਕੀਤਾ।
ਹਾਂਜੀ ਸਰ, ਮੈਂ ਕੋਠੇ ਜਾ ਕੇ ਰੋਲਾ ਪਾਇਆ। ਮੈਂ ਦੋ ਵਾਰੀ ਉੱਪਰ ਜਾਂਦੀ ਸੀਗੀ ਤੇ ਮੈਨੂੰ ਦੋ ਵਾਰੀ ਰੋਕਿਆ। ਮੈਨੂੰ ਕਹਿੰਦੇ ਮੈਡਮ ਤੁਸੀਂ ਨਹੀਂ ਜਾਣਾ ਤੇ ਬਾਰ-ਬਾਰ ਕਹਿੰਦੇ ਸਲੇਟ, ਮੈਂ ਇਹਨੂੰ ਕਹਿੰਦੀ ਤੁਹਾਡੀ ਅਲਮਾਰੀ ਫੋਲਣੀ ਆ। ਮੈਂ ਕਿਹਾ ਤੁਸੀਂ ਮੇਰੀ ਅਲਮਾਰੀ ਨਹੀਂ ਫੋਲ ਸਕਦੇ, ਤੁਸੀਂ ਲੇਡੀਜ਼ ਪੁਲਿਸ ਲੈ ਕੇ ਆਓ, ਫਿਰ ਤੁਸੀਂ ਮੇਰੀ ਅਲਮਾਰੀ ਦੀ ਤਲਾਸ਼ੀ ਲੈ ਸਕਦੇ ਜੇ। ਤੇ ਮੈਨੂੰ ਕਹਿੰਦੇ ਨਹੀਂ ਅਸੀਂ ਲੈਣੀ ਆ। ਮੈਂ ਕਿਹਾ ਨਹੀਂ ਤੁਸੀਂ ਨਹੀਂ ਲੈਣੀ। ਮੈਂ ਹਾਂਜੀ, ਹਥਿਆਰ ਦੋ ਜਣੇ ਕੋਲ ਹੈਗੇ ਸੀਗੇ, ਇੱਕ ਜਣੇ ਕੋਲ ਇਹਦੇ ਕੋਲ ਨਹੀਂ ਹੈਗੇ ਸੀ, ਦੋਵਾਂ ਕੋਲ, ਦੂਜੇ ਕੋਲ ਵੀ ਹੈਗਾ ਸੀ ਕਾਲੇ ਵਾਲੇ।
ਹਥਿਆਰ ਕਿੰਨੇ ਕਿੰਨੇ ਹੋ ਗਏ ਸੀ? ਹੈਗੇ ਸੀ।
ਹਾਂਜੀ, ਦੋ ਪਿਸਟਲ ਸੀ ਇਹਨਾਂ ਕੋਲ ਤੇ ਬਾਰ-ਬਾਰ ਉੱਪਰ ਵੀ ਆਇਆ ਨਾ ਜਦੋਂ।
ਤੁਹਾਨੂੰ ਕੀ ਲੱਗਦਾ ਲੁੱਟਣ ਦੀ ਕੋਸ਼ਿਸ਼?
ਹਾਂਜੀ ਹਾਂਜੀ, ਲੁੱਟਣ ਦੀ ਤੇ ਮਾਰਨ ਦੀ ਕੋਸ਼ਿਸ਼ ਕੀਤੀ ਨੇ ਤੇ ਇੱਜ਼ਤ ਨੂੰ ਵੀ ਪੈਣ ਲੱਗੇ ਸੀ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅਹ, ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਅਹ, ਪੁਲਿਸ ਵਾਲੇ ਹੀ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਹੈ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ। ਤੇ ਹੁਣ ਉਹਨਾਂ ਨੂੰ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ। ਆ ਬਲਜੀਤ ਸਿੰਘ ਤੇ ਪਹਿਲੋਂ ਵੀ ਕੋਈ ਚਾਰ ਸੌ ਵੀਹ ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦਾ ਵੀ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਮ ਪਤਾ ਤੁਹਾਨੂੰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਵੈਪਨ ਉੱਪਰ ਕੋਈ ਬਰਾਮਦ ਹੋਇਆ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ ਆ।
ਕੋਈ ਨੁਕਸਾਨ ਵੀ ਹੋਇਆ? ਕੋਈ ਪੈਸ- ਪੈਸੇ ਵੀ ਖੜੇ ਇਹਨਾਂ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।